ਸਖਾ ਮਨ ਵਧਾਈਆਂ, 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 ਵਧਾਈਆਂ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਗੁਰੂ ਸਾਹਿਬ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ ਤੇ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ। ਤੇ ਅੱਜ ਅਸੀਂ ਜਾ ਰਹੇ ਹਾਂ, ਸਵੇਰੇ ਸੱਤ ਪੌਣੇ ਕੁ ਸੱਤ ਵਜੇ ਦਾ ਟਾਈਮ ਆ, ਮਾਈਨਸ ਚੌਦਾਂ ਡਿਗਰੀ ਟੈਂਪਰੇਚਰ ਆ, ਸਨੋ ਪੈ ਰਹੀ ਆ ਤੇ ਫੀਲ ਲਾਈਕ ਨੱਬੇ ਡਿਗਰੀ ਆ। ਤੇ ਮੇਰੇ ਨਾਲ ਆ ਮੇਰੇ ਵੀਰ ਜੀ ਜਿਹੜੇ ਆ, ਇਹ ਮੈਨੂੰ ਜ- ਸਰਦਾਰ ਜਸਵਿੰਦਰ ਸਿੰਘ ਜੀ, ਜਿਹੜੇ ਕਿ ਸਾਬਕਾ ਪੁਲਿਸ ਅਧਿਕਾਰੀ ਆ ਇਹ ਇੰਡੀਆ ਤੋਂ, ਤੇ ਇਹ ਮੈਨੂੰ ਲੈ ਕੇ ਜਾ ਰਹੇ ਆ। ਤੇ ਲਾਈਟ ਸਾਡੀ ਜਿਹੜੀ ਆ ਅਸੀਂ ਜਲਾ ਨਹੀਂ ਸਕਦੇ ਇਹ ਗੱਡੀ ਦੇ ਵਿੱਚ ਆ, ਇਸ ਕਰਕੇ ਮੈਂ ਮਤਲਬ ਅੰਦਰ ਕੈਮਰਾ ਨਹੀਂ ਹੁਣ ਰੱਖ ਸਕਦਾ, ਬਾਹਰ ਹੀ ਮਾਰਾਂਗਾ। ਤੇ ਹੁਣ ਅਸੀਂ ਜਾ ਰਹੇ ਹਾਂ ਦਰਸ਼ਨ ਕਰਨ ਗੁਰਦੁਆਰਾ ਸ੍ਰੀ ਦਸ਼ਮੇਸ਼ ਦਰਬਾਰ, ਤੇ ਨਾਲ ਹੀ ਨਾ ਨਾਨਕਸਰ ਵਾਲੇ ਸੰਸਥਾ ਨੇ ਵੀ ਇੱਕ ਗੁਰਦੁਆਰਾ ਸਾਹਿਬ ਬਣਾਇਆ, ਉਹਦੇ ਉੱਥੇ ਵੀ ਦਰਸ਼ਨ ਕਰਾਂਗੇ ਤੇ ਆਪ ਜੀ ਨੂੰ ਵੀ ਕਰਾਵਾਂਗੇ। ਤੇ ਆਹ ਰੋਡ ਦਾ ਨਾਮ ਭਾਜੀ ਵੈਸੇ ਚੇਂਜ ਕਰਤਾ ਨਾ ਮੇਰੇ ਹਿਸਾਬ ਨਾਲ, ਹੈਂ? ਮੈਂ ਲਿਖਿਆ ਵੇਖਿਆ ਇੱਥੇ ਤੇ ਬੱਸ 'ਚ ਵੀ ਬੋਲਦੇ ਆ। ਆਹ ਜਿਹੜੀ ਰੋਡ ਆ ਨਾ, ਇਹ ਰੋਡ ਗੁਰਦੁਆਰਾ ਸਾਹਿਬ ਨੂੰ ਜਾਂਦੀ ਆ ਤੇ ਇਹਦਾ ਨਾਂ ਇਹਨਾਂ ਨੇ ਹੁਣ ਨਾ ਅਹ, ਗੁਰਦੁਆਰਾ ਬੁੱਲੋਵਾੜ ਮੇਰਾ ਖਿਆਲ ਰੱਖਿਆ ਵਾ। ਇੱਕ ਦੋ ਜਗ੍ਹਾ ਮੈਂ ਲਿਖਿਆ ਵੇਖਿਆ, ਬੱਸ 'ਚ ਵੀ ਬੋਲਦੇ ਆ। ਤੇ ਬਿਲਕੁਲ ਗੁਰਦੁਆਰਾ ਸਾਹਿਬ ਦੇ ਲਾਗੇ ਪਹੁੰਚ ਗਏ ਅਸੀਂ। ਆਹ ਸਨੋ ਪੈਣ ਡਈ ਨਾਲ ਨਾਲ ਤੇ ਵਾਈਪਰ ਜਦੋਂ ਚਲਾਉਂਦੇ ਤੇ ਫਿਰ ਪਾਸੇ ਹੁੰਦੀ ਆ। ਹੁਣ ਫੋਟੋ ਵੀ ਪੂਰੀ ਨਹੀਂ ਆਉਂਦੀ ਸਾਫ਼। ਆਹ ਵੇਖੋ ਨਿਸ਼ਾਨ ਸਾਹਿਬ, ਨੀਲੇ ਰੰਗ ਦਾ ਨਿਸ਼ਾਨ ਸਾਹਿਬ ਤੇ ਨੀਲੀ ਲਾਈਟ ਲਾਈ ਜੇ ਇਹਨਾਂ ਨੇ। ਗੁਰਦੁਆਰਾ ਸਾਹਿਬ ਦਾ ਜਿਹੜਾ ਨਿਸ਼ਾਨ ਸਾਹਿਬ ਆ। ਆਹ ਮੈਂ ਉੱਥੇ ਗੇਟ ਤੇ ਉਤਰ ਕੇ ਨਾ ਉਹ ਅੱਗੇ ਲੱਗ ਜਾਣੀ, ਜਿੱਥੋਂ ਨਿਕਲੀ ਉੱਥੋਂ ਲਾ ਲਓ।
ਪਾਰਕਾਂ ਦਾ ਵੱਡੇ
ਸਾਰ ਹਾਂ। ਆਹ ਪਾਰਕਿੰਗ ਦਾ ਹਾਲ ਜੇ, ਸਾਰੇ ਪਾਸੇ ਗੱਡੀਆਂ ਲੱਗੀਆਂ, ਸਾਰੇ ਤੋਂ ਗੇਟ ਤੇ ਆ ਗਏ ਅਸੀਂ ਹੁਣ। ਇੱਥੇ ਗੱਡੀ ਤੇ ਲੱਗੀ ਜਾਏ ਆ ਹੈਗੀ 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 ਗੇਟ ਆ ਜਾਓ, ਆ ਜਾਓ। ਪਰ ਬਹੁਤ ਦੂਰ ਆ ਗਏ, ਪਾਰਕਿੰਗ ਖੁੱਲੀ ਬੜੀ ਆ ਆਪਣੇ।
ਚਾਹ ਪਕੌੜਾ ਗਰਮਾ ਗਰਮ।
ਚਾਹ ਪਕੌੜੇ ਦੇ ਲੰਗਰ ਜਿਹੜੇ ਨਾ ਆਪਣੇ ਇੰਡੀਆ ਵਾਂਗੂ ਇੱਥੇ ਹੈ, ਮਤਲਬ ਆਉਂਦੇ ਹੀ ਜਿਹੜੇ ਪਾਰਕਿੰਗ ਲਾ ਕੇ ਠੰਡ ਚੋਂ ਆਪਾਂ ਬਾਹਰ ਨਿਕਲਦੇ ਹਾਂ ਗੱਡੀ ਚੋਂ ਤੇ ਬਾਹਰ ਜਿਹੜਾ ਨਾ ਚਾਹ ਪਕੌੜੇ ਦਾ ਲੰਗਰ ਲੱਗਾ। ਤੇ ਹੁਣ ਅਸੀਂ ਅੰਦਰ ਦਰਸ਼ਨ ਕਰਨੇ ਆ। ਪਹਿਲਾਂ ਬਾਹਰ ਬਿਲਕੁਲ ਸੜਕੋਂ ਟੱਪ ਕੇ ਅਸੀਂ ਬਿਲਕੁਲ ਕੋਸ਼ਿਸ਼ ਕਰਾਂਗੇ ਸਾਰੇ ਦਰਸ਼ਨ ਕਰਾਉਣ ਦੀ ਤੇ ਫਿਰ ਅੰਦਰ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਤੇ ਬਾਅਦ ਚ ਫਿਰ ਅਸੀਂ ਪਾਰਕਿੰਗ ਚ ਆਵਾਂਗੇ ਦੁਬਾਰਾ। ਅਸੀਂ ਨਾ ਪੂਰੀ ਠੰਡ ਚ ਭਾਈ ਨੇ ਨਾਲ ਲੈ ਕੇ ਤੇ ਇੱਥੇ ਆ ਗਏ ਤੇ ਬਾਹਰਲੇ ਪਾਸੇ, ਤੇ ਮੈਂ ਕਿਹਾ ਦਰਸ਼ਨ ਇੱਥੋਂ ਕਰਾਉਂਦਾ ਹਾਂ। ਤੇ ਸਾਰੇ ਪਾਸੇ ਸਨੋ ਹੀ ਸਨੋ ਆ ਤੇ ਹੁਣ ਉੱਤੋਂ ਸਨੋ ਪੈਣ ਡਈ ਆ ਤੇ ਵੈਸੇ ਟੈਂਪਰੇਚਰ ਮਾਈਨਸ ਚੌਦਾਂ ਤੋਂ ਉੱਪਰ ਲੱਗਦਾ ਜਿਹੜਾ ਤੇ ਮਾਈਨਸ ਉੱਨੀ ਤੱਕ ਆ। ਹਾਂ।
ਨਿਸ਼ਾਨ ਸਾਹਿਬ ਭਾਈ ਇਹ ਨੀਲੇ ਰੰਗ ਦਾ ਹੀ ਆ ਨਾ? ਹਾਂ, ਵੇਖ ਲਾ ਜਦੋਂ ਦਾ। ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਅਸੀਂ ਗੁਰਦੁਆਰਾ ਸਾਹਿਬ ਆ ਤੇ ਆਹ ਤੁਹਾਨੂੰ
ਹਾਂ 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 ਮੈਂ ਛੋਟਾ ਰੱਖਣਾ ਸਭ ਬੰਦ ਰੱਖਣਾ,
ਹੈਂ ਆ ਸਟੈਪ ਛੋਟਾ, ਬਿਲਕੁਲ ਛੋਟਾ।
ਛੋਟਾ ਰੱਖਣਾ।
ਮਗਰਲੇ ਪਾਸੇ ਗੁਰਦੁਆਰਾ ਸਾਹਿਬ ਆ ਤੇ ਆਹ ਸਾਰੇ ਜਿਹੜੇ ਨਾ ਆਹ ਵੇਖੋ, ਇਹ ਹਵਾ ਦੇ ਹੀਟਰ ਆ ਜਿਹੜੇ ਆ ਤੰਬੂਆਂ ਨੂੰ ਦੇਣੀ ਉਹਨਾਂ ਟੈਂਟ ਨੂੰ। ਉਹ ਵੇਖੋ, ਉਹ ਆਹ ਇਹਦਾ ਬਲੋਅਰ ਆ ਤੇ ਸਾਰੀ ਹਵਾ, ਆਹ ਗੈਸ ਆ ਸਾਰੀ ਜਿਹੜੀ। ਚਲੋ ਇਹ ਗੈਸ ਆ, ਆ ਵੇਖੋ, ਆਹ ਇਹ ਇੱਧਰ ਆ ਜਾਓ। ਆ ਭਾਈ ਹੋਣਾਂ ਨੇ ਮੈਨੂੰ ਲੈ ਕੇ ਆਏ ਜਾਂ ਨਹੀਂ ਤੇ ਅਦਰਵਾਈਜ਼ ਮੇਰੇ ਕੋਲ ਨਹੀਂ ਆਇਆ ਜਾਣਾ। ਵੇਖਣੇ ਆ, ਆਹ ਸਾਰੇ ਨਾ ਟੈਂਟ ਲੱਗੇ ਹੋਏ ਜੇ ਨਾਲ ਨਾਲ ਤੇ ਵਿੱਚ ਗਰਮ ਹਵਾ ਛੱਡੀ ਉਹਨਾਂ ਨੇ, ਜਿਹੜਾ ਬਾਹਰ ਲਾ ਕੇ ਨਾ ਸਾਰਾ ਬਲੋਅਰ ਤੇ ਗਰਮ ਹਵਾ ਜਿਹੜੀ ਆ ਉੱਥੋਂ ਗੈਸ ਰਾਹੀਂ ਜਿਹੜੀ ਛੱਡਦੇ ਆ। ਤੇ ਤੰਬੂ ਵੀ ਜਿਹੜੇ ਆ ਪੂਰੇ ਗਰਮ ਆ, ਆ ਜਿਹੜੇ ਅੰਦਰੋਂ ਉਹ
ਜੇ ਠੰਡ ਤੋਂ ਬਾਅਦ ਜਾਣੀ ਠੰਡ ਬਾਅਦ ਚ ਜ਼ਿਆਦਾ ਲੱਗੇ।
ਆਹ ਆ ਗੁਰਦੁਆਰਾ ਸਾਹਿਬ ਦੀ ਮੇਨ ਐਂਟਰੈਂਸ ਤੋਂ ਨਾ ਆਪਾਂ ਅ, ਦਰਬਾਰ ਹਾਲ ਦੇ ਸਾਹਮਣੇ ਇਹ ਦਰਸ਼ਨ ਕਰ ਰਹੇ ਹਾਂ ਤੇ ਆਪਾਂ ਕਰਦੇ ਹਾਂ ਜੀ ਹੁਣ ਦਰਸ਼ਨ ਅੰਦਰ।
ਹਰ ਸੰਤਾਂ ਨੂੰ
ਸ਼ਲੋਕ ਮਹੱਲਾ ਪਹਿਲਾ। ਜੇ ਮੌਕਾ ਕਰਮ ਕਰਮ ਪਿਤਰੀ ਦੇ ਅੱਗੇ ਵਸਣਾ, ਜੇ ਪਿਤਰੀ ਚੋਰ ਕਰੇ ਵੱਡੀ ਹਾਜਤ ਲਾ ਕੇ।
ਗੁਰ ਸਖਾ ਮਨ ਵਧਾਈਆਂ, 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 ਵਧਾਈਆਂ। ਮਨ ਵਧਾਈਆਂ, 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 ਵਧਾਈਆਂ।
ਹੁਣ ਆਪਾਂ ਪਹੁੰਚ ਗਏ ਲੰਗਰ ਹਾਲ 'ਚ। ਇੱਥੇ ਨਾ ਮਿੱਸੇ ਪਰੌਂਠਿਆਂ ਦਾ ਸਵੇਰ ਦੇ ਟਾਈਮ ਜਿਹੜਾ ਨਾਸ਼ਤਾ ਕਰਾਇਆ ਜਾਂਦਾ, ਜਿਹੜਾ ਦੋ ਵਜੇ ਆ ਕੇ ਬੀਬੀਆਂ ਤਿਆਰ ਕਰਦੀਆਂ ਜੇ ਅੰਮ੍ਰਿਤ ਵੇਲੇ। ਬਰਫ਼ ਪਈ ਹੁੰਦੀ ਆ ਹੱਥਾਂ ਦੀ, ਕਿਸੇ ਵੇਲੇ ਉਹਨਾਂ ਦੇ ਵੀ ਮੈਂ ਦਰਸ਼ਨ ਕਰਾਊਂਗਾ ਜੇ ਮੈਨੂੰ ਮੌਕਾ ਮਿਲ ਸਕਿਆ ਤੇ। ਆਹ ਪਾਰਕਿੰਗ ਆ ਗੁਰਦੁਆਰਾ ਸਾਹਿਬ ਦੀ ਤੇ ਲਗਭਗ ਜਿਹੜੀ ਆ ਸਾਰੀ ਭਰ ਗਈ ਹੋਈ ਜੇ ਹੁਣ। ਤੇ ਜਸਵਿੰਦਰ ਭਾਈ ਨੇ ਚਾਹ ਨਹੀਂ ਛਕੀ, ਕਹਿੰਦੇ ਬਾਹਰ ਛਕਦੇ ਆ। ਤੇ ਉਹ ਆ ਟੈਂਟ ਲੱਗੇ ਸਾਰੇ ਜਿਹੜੇ ਨਾ ਇਹਨਾਂ 'ਚ ਰਾਤੀ ਜਿਹੜੇ ਵੱਖਰੇ ਵੱਖਰੇ ਲੰਗਰ ਲੱਗੇ ਸੀ ਇੱਥੇ। ਆ ਬ੍ਰੈਡ ਪਕੌੜਾ ਜਿਹੜਾ ਨਾ ਤਿਆਰ ਹੋਣ ਡਿਆ ਜੇ, ਤੇ ਗਰਮ ਗਰਮ ਜਿਹੜਾ ਨਾ ਉਹ ਚਾਹ ਤੇ ਗਰਮ ਗਰਮ ਬ੍ਰੈਡ ਪਕੌੜਾ ਜਿਹੜਾ ਨਾ ਸੰਗਤਾਂ ਨੂੰ ਛਕਾਇਆ ਜਾ ਰਿਹਾ। ਜਿਹੜਾ ਇਹ ਇਹ ਪਾਰਕਿੰਗ ਹੈਗਾ ਲੋਟ ਆ ਨਾ, ਉੱਥੇ ਇਹ ਇਹ ਲੰਗਰ ਲੱਗਾ। ਤੇ ਜਿਹੜਾ ਕਾਰ ਚੋਂ ਨਿਕਲਦਾ ਪਹਿਲਾਂ ਉਹ ਗਰਮ ਗਰਮ ਚਾਹ ਜ਼ਰੂਰ ਛਕ ਕੇ ਤੇ ਫਿਰ ਅੱਗੇ ਚੱਲਦਾ। ਆਵਾਜ਼ਾਂ ਦੇ ਕੇ ਸੱਦਦੇ ਸਾਰਿਆਂ ਨੂੰ। ਆਹ ਗੱਡੀ ਦਾ ਹਾਲ ਵੇਖ ਲਓ ਮੇਰਾ ਖਿਆਲ। ਤੇ ਆਹ ਜਿਹੜੀ ਆਸੇ ਪਾਸੇ ਜਿਹੜੀ ਪਹਿਲੀ ਬਰਫ਼ ਜੰਮੀ ਆ, ਉਹਦੇ ਤੇ ਹੀ ਹੋਰ ਬਰਫ਼ ਆ ਗਈ ਆ। ਪੂਰੇ ਇਹ ਪਹਾੜ ਜੇ ਇਸੇ ਤਰ੍ਹਾਂ ਰਹਿਣੇ ਕੁਛ ਚਿਰ।
ਹਾਂ
ਹੈਂ
ਗੱਡੀ ਤੋੜਨ ਲੱਗਿਆ, ਸਾਫ਼ ਕਰਕੇ ਤੋੜਨ।
ਆ ਬਿਲਕੁਲ। ਆਹ ਵੇਖੋ, ਆਹ ਜੋ ਗੱਡੀ ਤੋਰਨੀ ਆ ਨਾ ਤੇ ਪਹਿਲਾਂ ਉਹ ਕੱਢ ਕੇ ਫਾਵੜਾ ਜਿਹਾ ਇਹਨੂੰ ਪੂਰਾ ਸਾਫ਼ ਕਰਨਾ। ਇਹਨੂੰ ਕਹਿੰਦੇ ਕੀ ਆ ਜਸਵਿੰਦਰ ਭਾਜੀ? ਅਜੇ ਤਾਂ ਕਰਦੇ ਸਾਫ਼, ਇਹਨੂੰ ਕੀ ਕਹਿੰਦੇ? ਆ ਲਓ, ਆਹ ਖੁਰਚਣੀ ਪੈਂਦੀ ਆ। ਇਹ ਇੰਨੀ ਛੇਤੀ ਜੰਮ ਗਈ ਹੋਊਗੀ?
ਜੰਮ ਜਾਂਦੀ ਹੈ ਰਾਤ ਦੇ
ਹਾਂ, ਵਾਹ। ਸ਼ੀਸ਼ੇ ਦੇ ਸਾਫ਼ ਕਰਕੇ ਇਹਨੂੰ ਵਿੱਚ ਹੀ ਰੱਖਣਾ ਪੈਂਦਾ ਤੁਹਾਨੂੰ ਆ। ਹੈਂ? ਹਾਂ,
ਬਣਾ ਦੇਣਾ, ਡਰਾਈਵਰ ਬਣਾ ਦੇਣਾ।
ਇੱਥੋਂ ਦਾ ਡਰਾਈਵਰ ਤੇ ਬੜਾ, ਮਤਲਬ ਜਿਹੜਾ ਇੱਥੋਂ ਦਾ ਕਾਮਯਾਬ ਆ, ਸਾਰੇ ਕਾਮਯਾਬ ਆ। ਗੁਰੂ ਘਰ ਦਾ ਬੜਾ ਵੱਡਾ ਕੰਪਲੈਕਸ ਆ, ਖੁੱਲ੍ਹਾ ਵਾ, ਪਰ ਹੁਣ ਇਹ ਗਿਆਰਾਂ ਏਕੜ 'ਚ ਜਿਹੜਾ ਨਾ ਇੱਕ ਹੋਰ ਬਣਾ ਰਹੇ ਗੁਰੂ ਘਰ, ਜਿਹੜਾ ਕਾਫੀ ਖੁੱਲ੍ਹਾ ਹੋਊਗਾ ਇੱਥੇ। ਇਹ ਵਾਈਪਰ ਵੀ ਜਿਹੜੇ ਨਾ ਇੱਕ ਵਾਰੀ ਆ ਉਹਨਾਂ ਨੂੰ ਗਲਵਜ਼ ਪਾ ਕੇ ਤੇ ਐ ਕਰਨਾ ਪੈਂਦਾ ਟਾਈਮ ਵੀ, ਫਿਰ ਐ ਬਰਫ਼ ਜਿਹੜੀ ਇਹਨੂੰ ਚੰਗੀ ਤਰ੍ਹਾਂ ਜੰਮੀ ਹੁੰਦੀ, ਇਹਨੂੰ ਲਾਹ ਕੇ ਨਾ ਫੇਰ ਚੱਲਦੇ ਜੇ।
ਇਹ ਸ਼ੀਸ਼ਾ ਸਾਫ਼।
ਹੈਂ, ਵਾਹ ਵੀ। ਇਹ ਸਾਰੀਆਂ ਗੱਡੀਆਂ ਦਾ ਇਹੋ ਹਾਲ ਹੁੰਦਾ ਕਿ ਜਿਹੜੀਆਂ ਚੰਗੀਆਂ ਉਹਨਾਂ ਦਾ, ਜਿਹੜੀਆਂ ਬਾਹਰ ਰਹਿੰਦੀਆਂ ਜੇ।
ਰਾਤ ਨੂੰ ਬਾਹਰ ਰਹਿ ਗਈਆਂ, ਰਾਤ ਤੋਂ ਬਾਹਰ ਆਪ ਹੀ ਹੁਣ ਫੜ ਕੇ ਸਾਰੀ ਜੰਮ ਜਾਣਾ ਬਸ।
ਹਾਂ, ਲਓ ਜੀ, ਆਪਾਂ ਹੁਣ ਚੱਲ ਪਏ ਜੇ ਵਾਪਸ। ਹੁਣ ਆਪਾਂ ਚੱਲਾਂਗੇ ਜੀ ਦੂਸਰੇ ਗੁਰਦੁਆਰਾ ਸਾਹਿਬ, ਜਿਹੜਾ ਸਾਡੇ ਰਸਤੇ 'ਚ ਹੀ ਪਵੇਗਾ, ਤੇ ਚੱਲਦੇ ਹਾਂ, ਕਰਾਉਂਦੇ ਦਰਸ਼ਨ ਜੀ।
ਤੇ
ਆਹ ਜਿਹੜਾ ਇਹ ਮਸਜਿਦ ਆ ਜਿਹੜੀ ਬਣ ਰਹੀ ਸਾਡੇ ਲਾਗੇ, ਇਹ ਮੈਂ ਇਹ ਇਹ ਸਰ ਤੋਂ ਹੈਗੀ ਥੋੜ੍ਹੀ ਚਾਰ ਪੰਜ ਕਿਲੋਮੀਟਰ ਦੀ ਦੂਰੀ ਤੇ।
ਨਾਲ ਹੀ ਪੱਲੇ ਗੁਰਦੁਆਰਾ ਸਾਹਿਬ ਵੀ ਪਰੇ।
ਅੱਛਾ, ਆਹ ਗੁਰਦੁਆਰਾ ਸਾਹਿਬ। ਅੱਛਾ ਅੱਛਾ
ਹਾਂ, ਇਹ ਵੀ ਗੋਬਿੰਦ ਸਰਵਰ ਬੁਲੰਦਪੁਰੀਆਂ ਦਾ ਗੁਰਦੁਆਰਾ।
ਹਾਂ, ਅੱਛਾ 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 ਹੋਰ
ਹਾਂ, ਇਹ ਗੁਰਦੁਆਰਾ ਸਾਹਿਬ ਤੇ ਇਹਨਾਂ ਦਾ ਸਕੂਲ ਵੀ ਬਹੁਤ ਸੋਹਣਾ
ਅੱਛਾ ਹਾਂ ਹਾਂ
ਕੈਨੇਡਾ 'ਚ ਆ। ਤੇ ਹੁਣ ਰੋਡ ਦਾ ਨਾਮ ਵੀ ਦੱਸੋ, ਗੁਰੂ ਨਾਨਕ ਰੋਡ ਰੱਖਿਆ ਵਾ ਨਾਮ।
ਅੱਛਾ, ਇਹ ਇਹ ਰੋਡ ਦਾ ਨਾਂ ਸ੍ਰੀ ਗੁਰੂ ਨਾਨਕ ਦੇਵ ਰੋਡ ਆ।
ਹਾਂ ਹਾਂ,
ਤੇ ਆਹ ਸਾਹਮਣੇ ਜਿਹੜਾ ਨਾ ਨਾਨਕਸਰੀਆਂ ਦਾ, ਇਹ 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 ਬਲੰਦਪੁਰੀਆਂ ਦਾ
ਉਹ ਬੁਲੰਦਪੁਰੀਆਂ ਦਾ ਗੁਰੂ ਤੇਗ ਬਹਾਦਰ ਪਾਰਕ ਦਾ ਨਾਮ।
ਗੁਰੂ ਤੇਗ ਬਹਾਦਰ ਪਾਰਕ, ਇਹ ਪਾਰਕ ਜਿਹੜਾ ਨਾ ਇਹ ਆ, ਤੇ ਨਾਲ ਹੀ ਗੁਰਦੁਆਰਾ ਸਾਹਿਬ ਇੱਥੇ ਆ, ਤੁਹਾਨੂੰ ਵਿਖਾਨੇ ਨਾਲ ਸਕੂਲ ਤੇ ਗੁਰਦੁਆਰਾ ਸਾਹਿਬ।
ਹਾਂ, ਇਹ ਰੋਡ ਦਾ ਨਾਮ ਇੱਕ
ਚਲੋ ਹਾਂ
ਇਹ ਵੀ ਪੜ੍ਹਾਈ ਬਹੁਤ ਵਧੀਆ ਸਕੂਲ ਹੈ ਇਹਨਾਂ ਦਾ।
ਹਾਂ, ਆਹ ਜਿਹੜਾ ਨਾ ਆਪਾਂ ਜਿੱਥੇ ਅੰਦਰ ਐਂਟਰ ਕਰਨ ਡੇ ਆ ਨਾ, ਇਹ ਨਾਨਕਸਰੀਆਂ ਨੇ ਇੱਕ ਸਕੂਲ ਤੇ ਗੁਰਦੁਆਰਾ ਸਾਹਿਬ ਬੜਾ ਸ਼ਾਨਦਾਰ ਬਣਾਇਆ, ਗੁਰ ਗੋਬਿੰਦ ਸਰਵਰ ਸਰਵਰ ਹਾਈ ਸਕੂਲ, ਤੇ ਬਹੁਤ ਸ਼ਾਨਦਾਰ ਸਕੂਲ ਆ।
ਹਾਂ, ਇਹ ਇਹਦਾ ਨਾਮ ਰੱਖਿਆ ਗੋਬਿੰਦ ਸਰਵਰ ਹਾਈ ਸਰਵਰ ਹਾਈ।
ਮਤਲਬ ਮੈਂ ਵੈਸੇ ਕੋਸ਼ਿਸ਼ ਕਰੂੰਗਾ ਕਿਸੇ ਦਿਨ ਅੰਦਰ ਵੀ ਜਾ ਕੇ ਨਾ ਸਾਰੀ ਇਹਦੀ ਵੀਡੀਓ ਬਣਾਉਣ ਦੀ, ਇਹਨਾਂ ਨੂੰ ਲੈ ਕੇ ਇਜਾਜ਼ਤ ਜੇ ਮਿਲੀ ਤੇ।
ਇਹ ਕਿਸੇ ਨੂੰ ਕਹਿੰਦੇ ਅੰਦਰ ਦਰਸ਼ਨ ਕਰੋ।
ਤੇ ਬਹੁਤ ਸ਼ਾਨਦਾਰ ਸਕੂਲ ਵੀ ਆ ਤੇ ਗੁਰਦੁਆਰਾ ਸਾਹਿਬ ਵੀ ਇੱਥੇ। ਤੇ ਆ ਪਾਰਕਿੰਗ ਆ ਸਾਰੀ ਤੇ ਸਨੋ ਨਾਲ ਭਰੀ ਹੋਈ ਜੇ। ਤੇ ਗੋਬਿੰਦ ਸਰਵਰ ਹਾਈ ਸਕੂਲ ਦੇ ਨਾਂ ਤੇ ਇੱਧਰ ਆ ਗੁਰਦੁਆਰਾ ਸਾਹਿਬ ਆ, ਦਰਬਾਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਤੇ ਆਹ ਇਹਦੀ ਸਾਰੀ ਜਿਹੜੀ ਨਾ ਪਾਰਕਿੰਗ ਆ, ਤੇ ਕਲੋਨੀ ਹੁਣ ਨਵੀਂ ਪਈ ਆ ਸਾਰੀ ਲਾਗੇ ਲਾਗੇ ਜਿਹੜੀ ਆ ਨਾ। ਤੇ ਆਹ ਨਾ ਗੁਰਦੁਆਰਾ ਸਾਹਿਬ ਦੀ ਐਂਟਰੈਂਸ ਆ, ਤੇ ਆ ਨਿਸ਼ਾਨ ਸਾਹਿਬ ਬਕਾਇਦਾ ਲੱਗਾ। ਤੇ ਵੈਸੇ ਤੇ ਨਾਨਕਸਰੀਆਂ ਦਾ ਹੀ ਇਹ ਵੀ ਗੁਰੂ ਘਰ, ਪਰ ਬਹੁਤ ਮਤਲਬ ਅੰਦਰ ਸਾਫ ਸਫਾਈ ਵੇਖ ਕੇ ਆ ਐਂਟਰੈਂਸ ਆ, ਇੱਥੋਂ ਅੰਦਰ ਜਾ ਕੇ ਲੰਗਰ ਵੀ ਆ ਨਾਲ ਸਾਰਾ, ਅੰਦਰ ਚੱਲ ਕੇ ਵੇਖਦੇ। ਦਰਬਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜੀ ਆਇਆਂ ਨੂੰ ਕੈਲਗਰੀ ਤੇ Happy New Year. ਤੇ ਨਾਲ ਹੀ ਨਾ ਇਹਦੇ ਲੰਗਰ ਹਾਲ ਆ ਜਿਹੜਾ ਥੱਲੇ ਬੇਸਮੈਂਟ 'ਚ ਆ। ਤੇ ਇਹ ਸਕੂਲ ਦੀ ਇਮਾਰਤ ਆ, ਉਹਦੇ ਵਿੱਚ ਹੀ ਇਹਨਾਂ ਨੇ ਫਿਲਹਾਲ ਜਿਹੜਾ ਨਾ ਇਹ ਬਣਾਇਆ, ਤੇ ਬਾਕੀ ਇਹਦੀ ਇਮਾਰਤ ਜਿਹੜੀ ਗੁਰਦੁਆਰਾ ਸਾਹਿਬ ਦੀ ਨਾ ਉਹ ਵੱਖਰੀ ਤਿਆਰ ਹੋਣੀ ਆ। ਤੇ ਕਰਦੇ ਜੀ ਦਰਸ਼ਨ।
ਸੋ ਫਲ ਪਾਵੇ ਗੋ ਜੋ ਗੁਰ ਉਪਦੇਸ਼ ਤਰੇ ਪ੍ਰਹਲਾਦਾ। ਗੁਰ ਸੇਵਕ ਪੈਜ ਰਖਾਵੇ ਕੋ ਸਤਿਗੁਰ ਬਚਨ ਬਚਨ ਹੈ ਨੀਕੋ ਗੁਰ ਬਚਨੀ ਅੰਮ੍ਰਿਤ ਪਾਵੇ ਜਿਉ। ਹਰ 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 ਨਾਮ ਹੈ ਗੁਰਮੁਖ ਪਾਵੇ ਕੋਏ।
ਆਹ ਨਾ ਸਕੂਲ ਦੀਆਂ ਸਾਰੀਆਂ ਬੱਸਾਂ ਲੱਗੀਆਂ ਜੇ, ਕਿਉਂਕਿ ਸਕੂਲ ਬੰਦ ਆ ਹੁਣ। ਤੇ ਆਹ ਸਕੂਲ ਗੁਰਦੁਆਰਾ ਸਾਹਿਬ ਦੇ ਨਾਲ ਹੀ ਸਕੂਲ ਆ, ਬਲਕਿ ਸਕੂਲ ਦੇ ਨਾਲ ਗੁਰਦੁਆਰਾ ਸਾਹਿਬ ਇਹਨਾਂ ਬਣਾਇਆ। ਗੁਰਦੁਆਰਾ ਸਾਹਿਬ ਦੀ ਵੱਡੀ ਇਮਾਰਤ ਜਿਹੜੀ ਨਾ ਬਣਨੀ ਆ। ਆਹ ਜਿਹੜਾ ਅੰਦਰ ਭਾਈ ਦੱਸਣ ਦੇ ਵੀ ਜਿਮ ਹੈਗਾ ਬਹੁਤ ਤਗੜਾ, ਨਾਲ ਜਿਮ, ਗੁਰਦੁਆਰਾ ਸਾਹਿਬ ਤੇ ਸਕੂਲ ਵਾਸਤੇ ਜਿਮ ਆ ਨਾ।
ਬਹੁਤ ਵੱਡਾ ਹੈ ਤੇ ਸਕੂਲ ਵਾਸਤੇ।
ਅੰਦਰੋਂ ਵੇਖਣ ਵਾਲਾ ਕਿਸੇ ਦਿਨ ਆਊਗਾ ਗੁਰਦੁਆਰਾ ਸਾਹਿਬ ਤੇ ਨਾਲ ਹੀ ਸਕੂਲ, ਤੇ ਸਕੂਲ ਦਾ ਹੀ ਆ ਜਿਮ ਆ।
ਹਾਂ,
ਹਾਂਜੀ, ਇੱਥੇ ਵੈਸੇ ਭਾਈ ਕਿਹੜੀ ਕਿਹੜੀ ਗਰਾਊਂਡਾਂ ਦੱਸੀਆਂ ਜੇ?
ਇੱਥੇ ਬਾਸਕਟਬਾਲ, ਵਾਲੀਬਾਲ ਤੇ ਜਿਮ ਆ।
ਬਾਸਕਟਬਾਲ, ਵਾਲੀਬਾਲ। ਅੱਛਾ,
ਉਦਾਂ ਗਰਮੀਆਂ ਦੇ ਵਿੱਚ ਆ ਬਾਹਰ ਦੁਨੀਆ ਦੇ।
ਹਾਂ, ਗਰਮੀਆਂ 'ਚ ਤਾਂ ਬਾਹਰ, ਸਰਦੀਆਂ 'ਚ ਖੇਡਣ ਲਈ ਵੀ ਜੋ ਸਨੋ ਪੈ ਜੇ।
ਹਾਂ, ਉਹ ਪਰੇ ਫੁੱਟਬਾਲ ਦੀ ਗਰਾਊਂਡ ਆਪਾਂ ਨਾਲ।
ਹਾਂ, ਉਹ ਤਾਂ ਮੈਂ ਵੇਖਿਆ ਉਹ ਸਾਹਮਣੇ ਫੁੱਟਬਾਲ ਦੀ ਗਰਾਊਂਡ ਤੇ ਸਾਰਾ ਇਹਨਾਂ ਨੇ ਬਾਕੀ ਪ੍ਰਬੰਧ ਤੇ ਹੈਗਾ।
ਹਾਂ,
ਤੇ ਜਦੋਂ ਸਰਦੀਆਂ ਇਸ ਤਰ੍ਹਾਂ ਸਨੋ ਪਈ ਆ, ਉਹਦਾ ਇਨਡੋਰ ਵੀ ਇਹਨਾਂ ਨੇ ਬੱਚਿਆਂ ਲਈ ਪੂਰਾ ਪ੍ਰਬੰਧ ਰੱਖਿਆ। ਅੱਛਾ, ਇੱਧਰ ਫੁੱਟਬਾਲ ਦੀ ਗਰਾਊਂਡ ਹੈ ਨਾ।
ਉਹ ਫੁੱਟਬਾਲ ਦੀ ਗਰਾਊਂਡ ਆ।
ਹਾਂ,
ਇੱਧਰਲੀ ਗੱਡੀਆਂ ਆਉਂਦੀਆਂ ਤੇ ਬੱਚੇ ਚੱਕ ਕੇ ਆਉਂਦੇ।
ਅੱਛਾ, ਆਹ ਗੱਡੀਆਂ। ਅੱਛਾ, ਇਹ ਇਹ ਪਾਰਕਿੰਗ ਸਕੂਲ ਦੀ ਵੀ ਆ ਤੇ ਬਾਕੀ ਵੀ ਜਿਹੜੀ ਗੁਰਦੁਆਰਾ ਸਾਹਿਬ ਇੱਥੋਂ ਬੱਚੇ
ਨਹੀਂ ਨਹੀਂ, ਇੱਥੋਂ ਬੱਚੇ ਚੱਕੀ ਦੇ ਗੱਡੀਆਂ ਪਰ ਆਪਣੇ ਬੰਦੇ ਉਹ ਆਪ ਲੈਣ ਆਉਂਦੇ ਨਾ, ਉਹ ਇੱਥੋਂ ਬੱਚੇ ਲੈ ਜਾਂਦੇ
ਉਹ ਇੱਥੋਂ ਲੈਣਾ ਹੈ, ਇੱਥੋਂ ਲੈ ਕੇ ਜਾਣਗੇ ਜਿਹੜੇ ਪੇਰੈਂਟਸ ਆ।
ਤੇ
ਤੇ ਗੁਰਦੁਆਰਾ ਸਾਹਿਬ ਲਈ ਉਹ ਪਾਰਕਿੰਗ ਸਾਹਮਣੇ ਜਿਹੜੀ ਹੈਨਾ।
ਉਹ ਪਰ ਹਾਂ,
ਹਾਂ, ਇੱਥੇ ਤਾਂ ਪਾਰਕਿੰਗ ਦੀ ਬੜੀ ਵੱਡਾ ਯੁੱਧ ਹੁੰਦਾ ਜੇ, ਪਰ ਇੱਥੇ ਪਾਰਕਿੰਗ ਇਹਨਾਂ ਨੇ ਇੰਨੀ ਖੁੱਲੀ ਬਣਾਈ ਆ ਕਿ ਕਹਿਣ ਦੀ ਗੱਲ ਨਹੀਂ ਹੈ।
ਆਹ ਜਿਹੜੇ ਲਾਟ ਆਪਣੇ ਸਰਦਾਰਾਂ ਸਰਦਾਰ, ਸਾਰੇ ਸਰਦਾਰਾਂ ਦੇ ਵੱਡੇ ਵੱਡੇ
ਅੱਛਾ, ਇਹ ਸਾਰੇ ਲਾਟ ਆ। ਅੱਛਾ ਅੱਛਾ ਅੱਛਾ। ਆਹ ਸਾਰੇ ਜਿਹੜੇ ਲਾਗੇ ਲਾਗੇ ਆ ਨਾ, ਇਹ ਪਲਾਟ ਆ ਜਿਹੜੇ ਇਹ ਆਪਣੇ ਸਰਦਾਰਾਂ ਨੇ ਲਏ ਆ, ਪੰਜਾਬੀਆਂ ਨੇ।
ਪੰਜਾਬੀ
ਹਾਂਜੀ, ਤੇ ਇਹ ਇਹ ਹਿਸਾਬ ਲਾ ਲਓ ਵੀ ਇਹ ਹੁਣ ਸਾਰੇ ਘਰ ਬੰਨੇ ਆ। ਬਹੁਤ ਵੱਡੇ ਵੱਡੇ ਘਰ ਆ ਇੱਥੇ ਆਸੇ ਪਾਸੇ ਜਿਹੜੇ ਵੇਖੇ ਆ ਨਾ ਮੈਂ। ਹਾਂਜੀ, ਤੇ ਸਕੂਲ ਬਹੁਤ ਸ਼ਾਨਦਾਰ ਆ। ਆ ਮੈਂ ਤੇ ਜਿਹਨੂੰ ਕਹਿੰਦੇ ਆਨੰਦ ਆ ਗਿਆ ਜੀ ਇਹ ਗੁਰਦੁਆਰਾ। ਮੈਂ ਚਲੋ ਅੱਗੇ ਬਣਦਾ ਵੇਖ ਕੇ ਗਿਆ ਭਾਈ ਉਹਨਾਂ ਕੋਲ ਆਇਆ ਸਾਰਾ ਸਕੂਲ, ਤੇ ਉਦੋਂ ਮੈਨੂੰ ਇਹ ਵੀ ਨਹੀਂ ਸੀ ਪਤਾ ਵੀ ਇਹ ਗੁਰਦੁਆਰਾ ਸਾਹਿਬ ਨਾਲ ਜਿਹੜਾ ਬਣ ਰਿਹਾ। ਪਰ ਇਹ ਹੁਣ ਹਾਲੇ ਗੁਰਦੁਆਰਾ ਸਾਹਿਬ ਦੀ ਇਹਨਾਂ ਨੇ ਇੱਥੇ ਜਗ੍ਹਾ ਵੱਖਰੀ ਆ ਦੱਸਦੇ ਆ, ਉਹ ਹੋਰ ਬਣਾਉਣਾ ਗੁਰਦੁਆਰਾ ਸਾਹਿਬ। ਫਿਲਹਾਲ ਇਹਨਾਂ ਨੇ ਇਹ ਜਿਹੜਾ ਬਣਾਇਆ ਇਹ ਸਕੂਲ ਦਾ ਇੱਕ ਵੱਡਾ ਹਾਲ ਜਿਹੜਾ ਉੱਥੇ ਗੁਰਦੁਆਰਾ ਸਾਹਿਬ ਇਹਨਾਂ ਨੇ ਬਣਾਤਾ। ਆਸੇ ਪਾਸੇ ਘਰ ਵੇਖੋ ਸਾਰੇ ਜਿਹੜੇ ਨਾ ਕਾਫੀ ਵੱਡੇ ਘਰ ਆ, ਪਰ ਭਾਜੀ ਕਹਿੰਦੇ ਇੱਕ ਘਰ ਹੈਗਾ, ਤੁਹਾਨੂੰ ਉਹ ਵੀ ਵਿਖਾਨਾ, ਕਲੇਰ ਸਾਹਿਬ ਦਾ ਵਾ, ਜਿਨ੍ਹਾਂ ਨੇ ਆ ਗੁਰੂ ਘਰ 'ਚ ਵੀ ਵਾਹਵਾ ਸੇਵਾ ਪਾਈ ਆ। ਤੇ ਆਸੇ ਪਾਸੇ ਜਿਹੜੇ ਆ ਜਿਹੜਾ
ਗੱਡੀਆਂ ਦਾ ਬੜਾ
ਹਾਂ ਹਾਂ ਆਹੋ।
ਚਾਰ ਕਲਾਸ ਦੇ ਦੋ ਦੋ ਚਾਰ।
ਹਾਂ, ਇੱਕ ਮਿੰਟ ਖਲੋ ਖਲਾ ਜਰਾ। ਆਹ ਘਰ ਜੇ।
ਚਾਰ ਕਲਾਸ ਇੱਧਰ।
ਚਾਰ ਇੱਧਰ ਤੇ ਚਾਰ ਹੀ ਇੱਧਰ, ਫਿਰ ਦੋ ਇੱਧਰ ਹਨਾ।
ਚਾਰ।
ਚਾਰ, ਅੱਛਾ।
ਅੱਠ ਅੱਠ ਗੱਡੀਆਂ ਦੇ।
ਅੱਠ ਗੱਡੀਆਂ ਦੀ ਸਪੇਸ ਆ, ਬਹੁਤ ਵੱਡਾ ਘਰ ਆ ਹੈ ਜੀ। ਇਹ ਵੇਖੋ, ਆਪਣੇ ਪੰਜਾਬੀਆਂ ਨੇ ਬੜੀ ਮਹਾਰਾਜ ਦੀ ਕਿਰਪਾ, ਬੜੀ ਮਿਹਨਤ ਕੀਤੀ ਆ, ਵੱਡੇ ਵੱਡੇ ਘਰ ਬਣਾਏ ਆ, ਵੇਖ ਲਓ।
ਪੂਰਾ ਵੱਡਾ ਮੁੱਕਲ ਦੇ। ਇਹ ਸਾਰੇ ਸਕੂਲਾਂ ਦੇ ਵਿੱਚ ਅਹ, ਇਹਨਾਂ ਆਨਲਾਈਨ ਪ੍ਰੇਅਰ ਹੁੰਦੀ ਆ, ਅਰਦਾਸ ਕਰਦਾ ਬਹੁਤ ਸਾਰੇ ਬੱਚੇ ਖੜ ਕੇ ਅਰਦਾਸ ਕਰਦੇ ਕੱਲੀ ਕੱਲੀ ਕਲਾਸ।
ਹਾਂ, ਅੱਛਾ, ਜਿੰਨੇ ਸਕੂਲ ਇਹਨਾਂ ਦੇ ਹੋਰ ਵੀ ਆ ਇੱਥੇ?
ਨਹੀਂ ਨਹੀਂ, ਇਹ ਕੱਲੀ ਕੱਲੀ ਕਲਾਸ ਦੇ ਵਿੱਚ ਬੱਚੇ ਖੜ ਖੜਦੇ ਆ ਤੇ ਉਹ ਉੱਥੋਂ ਫਿਰ ਬਾਬਾ ਲਾਈਵ ਚੱਲਦਾ ਹੈ, ਕੱਲੇ ਕੱਲੇ ਕੰਮ ਲੱਗੇ ਉਹ ਅਰਦਾਸ।
ਓ ਅੱਛਾ ਅੱਛਾ, ਕਲਾਸ 'ਚ ਤੇ ਅਰਦਾਸ ਇੱਥੇ ਹੁੰਦੀ ਆ। ਹਾਂ, ਅੱਛਾ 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 ਅੱਛਾ। ਉਹ ਹਾਂ, ਵੇਖ ਲਓ, ਗੁਰਦੁਆਰਾ ਸਾਹਿਬ 'ਚ ਜਿਹੜਾ ਵਾ ਉਹ ਅਰਦਾਸ ਹੁੰਦੀ ਆ, ਕਲਾਸ ਰੂਮਾਂ 'ਚ ਸਾਰੇ ਬੱਚੇ ਸਵੇਰੇ ਉੱਠ ਕੇ ਜ- ਬਹਿ- ਬਹਿ- ਹਾਂ, ਉੱਥੇ ਜਦੋਂ ਜਿਹੜੇ ਕਲਾਸ ਰੂਮਾਂ 'ਚ ਜਿਹੜੇ ਅਟੈਂਡ ਕਰਦੇ ਆ ਅਰਦਾਸ ਨੂੰ।
ਇਹ ਪੜ੍ਹਾਈ ਉਹ ਲਾਈਵ ਚੱਲਦੇ ਹੁੰਦੇ ਨੇ।
ਆਹ ਵੇਖ ਲਓ, ਜਿੰਨਾ ਆਣਾ ਨਾ ਇੱਧਰ, ਉਹਨਾਂ ਨੂੰ ਆਹ ਗੱਲ ਜਿਹੜੀ ਚੰਗੀ ਲੱਗਦੀ ਹੋਣੀ ਆ। ਇਹਨਾਂ ਆਣੇ ਬੰਦ ਕਰਤੇ ਤੇ ਅਪਾਰਟਮੈਂਟ ਵੇਖੋ ਕਿੰਨੇ ਜ਼ਿਆਦੇ ਆ, ਬਹੁਤ ਜ਼ਿਆਦਾ ਖਾਲੀ ਪਏ ਹੋਏ ਆ, ਹੈਨੀ। ਤੇ ਨਾਲ ਇਹਨਾਂ ਨੇ ਆਹ ਜਿਹੜਾ ਸਾਡੇ ਵਾਲਾ ਚੌਂਕ ਆ ਨਾ, ਭਾਈ ਦੱਸਣ ਦੇ ਆ ਵੀ ਇਹਨੇ ਅਪਾਰਟਮੈਂਟ ਬਣਾ ਕੇ ਨਾ ਜਿਹੜੇ ਗੱਡੀਆਂ ਦਾ ਇੱਥੇ ਰਸ਼ ਪੈ ਜਾਣਾ, ਇੱਥੇ ਬਹੁਤ ਮੰਦਾ ਹਾਲ ਹੋਇਆ ਪਿਆ ਵਾ ਵੀ, ਕਿਉਂਕਿ ਜਿਹੜੇ ਇੱਥੇ ਆ- ਇਹ ਰਹਿਣਾ ਵਾ ਉਹਨਾਂ ਕੋਲ ਇੱਕ ਦੋ ਗੱਡੀਆਂ ਹੋਣੀਆਂ ਹੋਣੀਆਂ ਤੇ ਇੱਕ ਥਾਂ ਤੇ ਫਿਰ ਰਸ਼ ਪੈ ਜਾਂਦਾ। ਵਾਕਿਆ ਇੱਥੇ ਲਾਈਟ ਬੜੀ ਲੰਮੀ ਹੋ ਗਈ ਹੁਣ। ਚੰਗਾ ਜੀ, ਅੱਜ ਦੀ ਵੀਡੀਓ 'ਚ ਇੰਨਾ ਕੁ, ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। ਤੇ ਬਾਕੀ ਅਹ, ਜਸਵਿੰਦਰ ਭਾਈ ਦਾ ਬਹੁਤ ਧੰਨਵਾਦ, ਮੇਰੀ ਤਾਂਘ ਹੀ ਤੇ ਇਹਨਾਂ ਨੇ ਮੈਨੂੰ ਘਰੋਂ ਲਿਜਾ ਕੇ ਤੇ ਮਤਲਬ ਦਰਸ਼ਨ ਕਰਾਏ ਤੇ ਬਹੁਤ ਸੌਖਾ ਹੋ ਗਿਆ ਇਹਨਾਂ ਦੇ ਸਾਧਨਾਂ ਨਾਲ ਮੈਨੂੰ ਜਾ ਕੇ ਦਰਸ਼ਨ ਕਰਕੇ ਆਉਣਾ। ਤੇ ਬਾਕੀ ਅੱਜ ਇਹਨਾਂ ਦੇ ਦਿਨ ਇਹਨਾਂ ਦਾ ਜਨਮ ਦਿਨ ਵੀ ਆ ਤੇ ਉੱਨੀ ਸੌ ਤਰੇਹਠ 'ਚ ਪੈਦਾ ਹੋਏ ਤੇ ਤਰੇਹਠ ਸਾਲਾਂ ਦੇ ਹੋ ਗਏ ਆ। ਤੇ ਬਾਕੀ ਇਹਨਾਂ ਨੂੰ ਡਬਲ ਮੁਬਾਰਕਾਂ ਜਨਮ ਦਿਨ ਦੀਆਂ ਵੀ ਤੇ ਨਵੇਂ ਸਾਲ ਦੀਆਂ ਵੀ। ਆਪ ਸਭ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ। ਗੁਰੂ ਸਾਹਿਬ ਆਪ ਲਈ ਨਵੇਂ ਸਾਲ 'ਚ ਖੁਸ਼ੀਆਂ ਖੇੜੇ ਲੈ ਕੇ ਆਉਣ, ਤੰਦਰੁਸਤੀਆਂ ਬਖਸ਼ਣ ਤੇ ਚੜ੍ਹਦੀ ਕਲਾ 'ਚ ਰੱਖਣ। ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।